ਜੋ ਪੰਜਾਬ ਸਰਕਾਰ ਨੇ ਮੁੱਖ ਮੰਤਰੀ ਸਿਹਤ ਯੋਜਨਾ ਅਨਾਉਂਸ ਕੀਤੀ ਹੈ, scheme ਬਹੁਤ ਵਧੀਆ ਹੈ, ਪਬਲਿਕ ਵਾਸਤੇ ਬਹੁਤ ਅੱਛੀ scheme ਹੈ, ਕਿਉਂਕਿ 10 ਲੱਖ ਦਾ ਜਿਹੜਾ ਅੱਜ ਸਿਹਤ ਬੀਮਾ ਦੇਣਾ ਇੱਕ ਬਹੁਤ ਵੱਡੀ ਗੱਲ ਹੈ। ਪਰ ਸਾਡੇ ਜਿਹੜੇ ਕੁਝ ਪੈਨਸ਼ਨਰ ਸਾਥੀ ਨੇ ਜਾਂ ਸਾਡੇ ਜਿਹੜੇ ਮੁਲਾਜ਼ਮ, ਸਰਕਾਰੀ ਮੁਲਾਜ਼ਮ ਸਾਥੀ ਨੇ, ਉਹ ਵੀ ਕਈ ਵਾਰੀ ਸਾਨੂੰ ਇਹ ਪੁੱਛਦੇ, ਯਾਰ ਮੈਂ ਵੀ ਮਤਲਬ ਇਸ ਵਿੱਚ ਕਵਰ ਹੋ ਰਿਹਾ। ਪਹਿਲਾਂ 1-1 ਲੱਖ ਦਾ ਬੀਮਾ ਆਇਆ ਸੀਗਾ, ਉਹਦੇ ਬਾਰੇ ਵੀ ਸਾਡੇ ਜਿਹੜੇ ਸਰਕਾਰੀ ਮੁਲਾਜ਼ਮ ਹੈ ਉਹ ਮਤਲਬ ਉਲਝ ਜਾਂਦੇ ਨੇ। ਜਿੱਥੇ ਤੱਕ ਸਿਹਤ ਯੋਜਨਾ ਬੀਮਾ ਦਾ ਮਤਲਬ ਸੰਬੰਧ ਹੈ, ਜਿਹੜੇ ਸਾਡੇ ਸਰਕਾਰੀ ਮੁਲਾਜ਼ਮ ਨੇ, ਸਾਡੇ ਪੈਨਸ਼ਨਰ ਨੇ, ਇਹਨਾਂ ਤੇ ਇਹ ਸਿਹਤ ਯੋਜਨਾ ਬੀਮਾ ਜਿਹੜੀ ਲਾਗੂ ਨਹੀਂ ਹੁੰਦੀ।
ਪਰ ਜਿਹੜਾ ਮੁੱਖ ਮੰਤਰੀ bhagwant mann ਨੇ ਕਿਹਾ ਕਿ ਵੀ ਵਧਾਈ ਦਿੱਤੀ ਹੈ ਕਿ ਮੁਲਾਜ਼ਮ ਔਰ ਤੇ ਪੈਨਸ਼ਨਰ ਵੀ ਇਹ 'ਚ ਕਵਰ ਹੋਣਗੇ, ਫਿਰ ਉਹਦਾ ਕੀ ਮਤਲਬ ਰਹਿ ਗਿਆ? ਫਿਰ ਵਧਾਈ ਦਾ ਕੀ ਮਤਲਬ?
ਪੈਨਸ਼ਨਰ ਸਾਥੀਆਂ ਨੂੰ, ਮਤਲਬ ਮੁਲਾਜ਼ਮ ਸਾਥੀਆਂ ਨੂੰ ਇਹਦੇ ਵਿੱਚ ਬਹੁਤਾ ਖੁਸ਼ ਹੋਣ ਦੀ ਲੋੜ ਨਹੀਂ। ਪਰ ਸਰਕਾਰ ਸਾਡੀ ਨਾ ਤਾਂ ਜਿਹੜੀ ਓਲਡਰ ਪੈਨਸ਼ਨ scheme ਹੈ ਜਿਹੜੀ ਨੋਟੀਫਾਈ ਕੀਤੀ ਹੋਈ ਹੈ, ਉਹਦੀਆਂ ਜੋ ਮਤਲਬ ਕੰਡੀਸ਼ਨ ਨੇ ਉਹ ਸਰਕਾਰ ਨੇ ਨੋਟੀਫਾਈ ਨਹੀਂ ਕੀਤੀਆਂ। ਤੇ ਜਿਹੜਾ ਸਾਡਾ DA ਰਹਿੰਦਾ ਹੈ ਪੰਜਾਬ ਦੇ ਮੁਲਾਜ਼ਮਾਂ ਦਾ, ਉਹ ਵੀ ਬਹੁਤ ਸਾਡਾ ਵੱਡਾ ਨੁਕਸਾਨ ਹੋ ਰਿਹਾ ਹੈ।
ਹਾਂਜੀ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Punjab Explore ਤੇ ਮੈਂ ਕੁਲਦੀਪ ਸਿੰਘ। ਅੱਜ ਅਸੀਂ ਮੁਲਾਜ਼ਮ ਮੰਗਾਂ ਨੂੰ ਲੈ ਕੇ ਸਾਬਕਾ ਮੁਲਾਜ਼ਮ ਆਗੂ ਸਰਦਾਰ ਜਗਦੀਸ਼ ਸਿੰਘ ਸਰਾਓ ਜੀ ਨਾਲ ਗੱਲ ਕਰਦੇ ਹਾਂ, ਜਿਹੜੇ ਕਿ CTU ਤੋਂ ਰਿਟਾਇਰ ਨੇ। ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਰਾਓ ਸਾਹਿਬ, ਜਿਹੜੀਆਂ ਮੁਲਾਜ਼ਮ ਮੰਗਾਂ ਨੂੰ ਲੈ ਕੇ ਜਿਵੇਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੀ ਨੇ ਸਿਹਤ ਬੀਮਾ ਯੋਜਨਾ ਨੂੰ ਲੈ ਕੇ ਇੱਕ ਐਲਾਨ ਕੀਤਾ ਤੇ ਉਹਦੇ ਵਿੱਚ ਕਿਹਾ ਗਿਆ ਕਿ ਮੁਲਾਜ਼ਮ ਤੇ ਪੈਨਸ਼ਨਰ ਵੀ ਇਹਦੇ ਵਿੱਚ ਜਿਹੜੇ ਆਉਣਗੇ, ਤੇ ਕਿਆ ਇਸ ਚੀਜ਼ ਦਾ ਬੈਨੀਫਿਟ ਮਿਲੇਗਾ ਮੁਲਾਜ਼ਮਾਂ ਪੈਨਸ਼ਨਰਾਂ ਨੂੰ? ਕਿਉਂਕਿ ਤੁਹਾਡਾ ਵੀ ਜਿਹੜਾ ਹੈਗਾ ਪੰਜਾਬ ਦੇ ਨਾਲ ਪਹਿਲਾਂ ਤੋਂ ਜੁੜਿਆ ਹੋਇਆ ਸਿਸਟਮ ਹੈ, ਲਿੰਕ ਜਿਹੜਾ।
ਬੇਨਤੀ ਇਹ ਹੈ ਜੀ, ਮੈਂ Chandigarh government pensioner association UT Chandigarh ਦਾ ਪ੍ਰਧਾਨ ਜਗਦੀਸ਼ ਸਿੰਘ ਸਰਾਓ ਬੋਲ ਰਿਹਾ ਅਤੇ ਇਸ ਦੇ ਨਾਲ ਹੀ ਨਾਲ ਮੈਂ ਪੈਨਸ਼ਨ ਵੈਲਫੇਅਰ ਐਸੋਸੀਏਸ਼ਨ ਪੰਜਾਬ ਜ਼ਿਲ੍ਹਾ ਮੋਹਾਲੀ ਦਾ ਵੀ ਪ੍ਰਧਾਨ ਹਾਂ। ਜੋ ਪੰਜਾਬ ਸਰਕਾਰ ਨੇ ਮੁੱਖ ਮੰਤਰੀ ਸਿਹਤ ਯੋਜਨਾ ਅਨਾਉਂਸ ਕੀਤੀ ਹੈ, scheme ਬਹੁਤ ਵਧੀਆ ਹੈ, ਪਬਲਿਕ ਵਾਸਤੇ ਬਹੁਤ ਅੱਛੀ scheme ਹੈ, ਕਿਉਂਕਿ 10 ਲੱਖ ਦਾ ਜਿਹੜਾ ਅੱਜ ਸਿਹਤ ਬੀਮਾ ਦੇਣਾ ਇੱਕ ਬਹੁਤ ਵੱਡੀ ਗੱਲ ਹੈ, ਆਮ ਪਬਲਿਕ ਨੂੰ ਬਹੁਤ ਵੱਡੀ ਸਹੂਲਤ ਹੋਣ ਜਾ ਰਹੀ ਹੈ। ਪਰ ਸਾਡੇ ਜਿਹੜੇ ਕੁਝ ਪੈਨਸ਼ਨਰ ਸਾਥੀ ਨੇ ਜਾਂ ਸਾਡੇ ਜਿਹੜੇ ਮੁਲਾਜ਼ਮ, ਸਰਕਾਰੀ ਮੁਲਾਜ਼ਮ ਸਾਥੀ ਨੇ, ਉਹ ਵੀ ਕਈ ਵਾਰੀ ਸਾਨੂੰ ਇਹ ਪੁੱਛਦੇ, ਯਾਰ ਮੈਂ ਵੀ ਮਤਲਬ ਇਸ ਵਿੱਚ ਕਵਰ ਹੋ ਰਿਹਾ, ਵੀ ਮੈਂ ਵੀ ਇਸ ਦਾ ਫਾਰਮ ਭਰ ਕੇ ਆਵਾਂ, ਮੈਂ ਵੀ ਇਸ scheme ਦਾ ਲਾਭ ਉਠਾ ਲਵਾਂ। ਪਹਿਲਾਂ 1-1 ਲੱਖ ਦਾ ਬੀਮਾ ਆਇਆ ਸੀਗਾ, ਉਹਦੇ ਬਾਰੇ ਵੀ ਸਾਡੇ ਜਿਹੜੇ ਸਰਕਾਰੀ ਮੁਲਾਜ਼ਮ ਹੈ ਉਹ ਮਤਲਬ ਉਲਝ ਜਾਂਦੇ ਨੇ। ਮੈਂ ਇਸ ਕਰਕੇ ਬੋਲ ਰਿਹਾ ਕਿਉਂਕਿ ਜਿਹੜੇ ਅਸੀਂ ਚੰਡੀਗੜ੍ਹ ਦੇ ਮੁਲਾਜ਼ਮ ਹੈ ਨਾ, ਚਾਹੇ ਅਸੀਂ ਰਿਟਾਇਰ ਹੋ ਗਏ ਹਾਂ, ਸਾਡੇ ਤੇ 31 ਮਾਰਚ 2022 ਤੱਕ ਜਿਹੜੇ ਸਾਥੀ ਰਿਟਾਇਰ ਹੋ ਚੁੱਕੇ ਨੇ, ਉਹਨਾਂ ਦੇ ਪੰਜਾਬ ਪੇ ਸਕੇਲ ਲਾਗੂ ਨੇ। ਜਦੋਂ ਪੰਜਾਬ ਸਰਕਾਰ ਕੋਈ ਵੀ ਪੇ ਸਕੇਲ ਲਾਗੂ ਕਰਦੀ ਹੈ, ਪੇ ਕਮਿਸ਼ਨ ਬਣਾਉਂਦੀ ਹੈ, ਸਾਡੇ ਤੇ ਉਸਦਾ ਡਾਇਰੈਕਟ ਅਸਰ ਹੁੰਦਾ ਹੈ। ਜਿੱਥੇ ਤੱਕ ਸਿਹਤ ਯੋਜਨਾ ਬੀਮਾ ਦਾ ਮਤਲਬ ਸੰਬੰਧ ਹੈ, ਜਿਹੜੇ ਸਾਡੇ ਸਰਕਾਰੀ ਮੁਲਾਜ਼ਮ ਨੇ, ਸਾਡੇ ਪੈਨਸ਼ਨਰ ਨੇ, ਇਹਨਾਂ ਤੇ ਇਹ ਸਿਹਤ ਯੋਜਨਾ ਬੀਮਾ ਜਿਹੜੀ ਲਾਗੂ ਨਹੀਂ ਹੁੰਦੀ, ਕਿਉਂਕਿ ਸਰਕਾਰ ਨੇ ਉਹਦੇ ਵਿੱਚ ਹੇਠਾਂ ਐਲੀਜੀਬਿਲਟੀ ਦੇ ਵਿੱਚ ਸਪਸ਼ਟ ਕੀਤਾ ਹੋਇਆ ਵੀ ਜਿਨ੍ਹਾਂ ਲੋਕਾਂ ਨੂੰ ਕੋਈ ਵੀ ਸਰਕਾਰੀ scheme ਪਹਿਲਾਂ ਲਾਗੂ ਹੈ, CGHS ਲਾਗੂ ਹੈ ਜਾਂ ਮਤਲਬ ਕੋਈ ਹੋਰ ਸਕੀਮਾਂ ਲਾਗੂ ਨੇ, ਤੇ ਉਹਨਾਂ ਦੇ ਵਿੱਚ ਉਹ ਬੰਦੇ ਕਵਰ ਨਹੀਂ ਹੁੰਦੇ। ਕਿਉਂਕਿ ਜੇ ਮਤਲਬ ਕੋਈ ਸਾਡਾ ਮੁਲਾਜ਼ਮ ਸਾਥੀ ਜਾਂ ਪੈਨਸ਼ਨ ਸਾਥੀ ਉਹ scheme ਲੈ ਲੂਗਾ, ਆਪਟ ਕਰੇਗਾ, ਤਾਂ ਉਹਨੂੰ ਆਪਣੀ ਜਿਹੜੀ scheme ਹੈ ਉਹ ਫਿਰ ਛੱਡਣੀ ਵੀ ਪੈ ਸਕਦੀ ਹੈ ਔਰ ਡੁਪਲੀਕੇਸੀ ਹੋਣ ਦੇ ਕਾਰਨ ਉਹਨੂੰ ਨੁਕਸਾਨ ਵੀ ਭੁਗਤਣਾ ਪੈ ਸਕਦਾ। ਸੋ ਮੈਂ ਇਸ ਕਰਕੇ ਜਿਹੜੇ ਸਾਡੇ ਪੈਨਸ਼ਨ ਸਾਥੀ ਨੇ ਨਾ, ਉਹਨਾਂ ਨੂੰ ਸਲਾਹ ਦੇਵਾਂਗਾ ਵੀ ਤੁਸੀਂ ਜਿਹੜੀ ਮੁੱਖ ਮੰਤਰੀ ਸਿਹਤ ਯੋਜਨਾ 10 ਲੱਖ ਦੀ ਹੈਗੀ ਹੈ, ਇਹ ਆਮ ਪਬਲਿਕ scheme, ਆਮ ਪਬਲਿਕ ਵਾਸਤੇ ਬਹੁਤ ਅੱਛੀ scheme ਹੈ। ਤੁਸੀਂ ਸਗੋਂ ਆਪਣੇ ਆਂਢੀ ਗੁਆਂਢੀ ਵੀ ਜਿਹੜੇ ਇਸ scheme ਦੇ ਵਿੱਚ ਕਵਰ ਹੋ ਰਹੇ ਹੈ, ਉਹਨਾਂ ਨੂੰ ਐਜੂਕੇਟ ਕਰਕੇ scheme ਨਾਲ ਜੋੜੋ। ਪਰ ਜਿਹੜੇ ਸਾਡੇ ਮਤਲਬ ਪੈਨਸ਼ਨਰ ਸਾਥੀ ਨੇ, ਉਹ ਇਸ ਵਿੱਚ ਕਵਰ ਨਹੀਂ ਹੁੰਦੇ। ਉਹਨਾਂ ਨੂੰ ਮਤਲਬ ਜਾਗਰੂਕ ਕਰੋ, ਐਜੂਕੇਟ ਕਰੋ ਵੀ
ਕਿਉਂਕਿ ਤੁਹਾਨੂੰ ਤਾਂ ਮੁਲਾਜ਼ਮਾਂ ਨੂੰ ਤਾਂ ਜਾਂ ਪੈਨਸ਼ਨਰਾਂ ਨੂੰ ਰੀਇੰਬਰਸਮੈਂਟ ਨਾਲ
ਐਜੂਕੇਟ ਕਰੋ, ਕਿਉਂਕਿ ਅਸੀਂ ਮਤਲਬ ਪਹਿਲਾਂ ਹੀ ਆਲਰੇਡੀ ਸਰਕਾਰ ਦੀਆਂ ਸਕੀਮਾਂ ਅਧੀਨ ਕਵਰਡ ਹੈ। ਸਾਨੂੰ ਜਿਹੜਾ ਰਿੰਬਰਸਮੈਂਟ ਹੁੰਦੀ ਹੈ, ਸਾਡੇ ਬਿੱਲ ਬਣਦੇ ਨੇ ਵੀ ਸਾਨੂੰ ਉਸ ਵਿੱਚ ਸਾਨੂੰ ਉਹ ਜੀ ਅਨਲਿਮਟਿਡ ਹੈ।
ਉਹ ਕਿੰਨੀ ਕਿੰਨੀ ਅਮਾਉਂਟ ਤੱਕ ਹੋ ਜਾਂਦੀ ਰੀਇੰਬਰਸਮੈਂਟ?
ਕੋਈ ਮੈਂ, ਅਸੀਂ, ਮੇਰੀ ਬੀਵੀ, ਅਸੀਂ ਦੋਵੇਂ ਮੀਆਂ ਬੀਵੀ ਉਸ scheme ਦੇ ਵਿੱਚ ਕਵਰਡ ਹੈ।
ਕਿੰਨੀ ਕੁ ਅਮਾਉਂਟ ਤੱਕ ਕਵਰਡ ਹੁੰਦੇ ਆ?
ਉਹ ਵੈਸੇ ਤਾਂ ਵਾਹਿਗੁਰੂ ਨੇ ਅੱਜ ਤੱਕ ਮੇਰੇ ਤਾਂ ਬੜੀ ਸਿਹਤਯਾਬੀ ਰੱਖੀ ਹੈ, ਮੈਨੂੰ ਕਦੇ ਵੀ ਕੋਈ ਮੈਡੀਕਲ ਬਿੱਲ ਲੈਣ ਦਾ ਕੋਈ ਮੌਕਾ ਹੀ ਨਹੀਂ ਮਿਲਿਆ। ਸਾਰੇ ਮੈਂ ਮਤਲਬ ਆਪਣੀ ਸਰਵਿਸ ਦੇ ਵਿੱਚ ਵੀ ਅਤੇ ਹੁਣ ਤੱਕ ਰਿਟਾਇਰ ਹੋਣ ਦੇ ਬਾਵਜੂਦ ਵੀ ਮੈਂ ਕੋਈ ਬਹੁਤੀਆਂ ਸਕੀਮਾਂ ਲਈਆਂ। ਹਾਂ, ਮੈਂ ਇੱਕ scheme ਜਿਹੜੀ ਮੈਂ ਇੱਕ ਅੱਖ ਦਾ ਲੈਂਸ ਪਵਾਇਆ ਅਤੇ ਉਹ ਲੈਂਸ ਮੇਰਾ ਮਤਲਬ ਜਦੋਂ ਪਿਆ, ਮੈਂ ਉਹਦਾ 27,000 ਰੁਪਇਆ ਪੇ ਕਰਿਆ ਸੀ ਅਤੇ ਸਰਕਾਰ ਨੇ ਮੈਨੂੰ 17,500 ਰੁਪਇਆ ਉਹਦਾ ਰੀਇੰਬਰਸਮੈਂਟ ਤੌਰ 'ਤੇ ਮੈਨੂੰ ਰੀਇੰਬਰਸ ਕਰ ਦਿੱਤਾ ਸੀਗਾ। ਸੋ ਅਸੀਂ ਚਾਹੇ ਮਤਲਬ ਸਾਡੇ 5 ਲੱਖ ਦਾ ਹੋਵੇ, ਚਾਹੇ ਸਾਡੇ 10 ਲੱਖ ਦਾ ਇਲਾਜ ਹੋਵੇ, ਚਾਹੇ ਸਾਡੇ 20 ਲੱਖ ਦਾ ਹੋਵੇ, ਉੱਪਰ ਵੀ ਚਲਾ ਜਾਵੇ, ਸਰਕਾਰ ਸਾਨੂੰ ਉਹ ਸਾਰਾ ਪੈਸਾ ਰਿੰਬਰਸ ਕਰਦੀ ਹੈ। ਸੋ ਸਰਕਾਰ ਵੱਲੋਂ ਸਾਨੂੰ ਬਹੁਤ ਵੱਡੀ ਸਹੂਲਤ ਆਲਰੇਡੀ ਪੈਨਸ਼ਨ ਦਿੱਤੀ ਹੋਈ ਹੈ। ਸੋ ਸਾਨੂੰ ਇਸ scheme ਵੱਲ ਮਤਲਬ ਮਿਸਗਾਈਡ ਹੋਣ ਦੀ ਲੋੜ ਨਹੀਂ ਹੈਗੀ।
ਪਰ ਜਿਹੜਾ ਮੁੱਖ ਮੰਤਰੀ bhagwant mann ਨੇ ਕਿਹਾ ਕਿ ਵੀ ਵਧਾਈ ਦਿੱਤੀ ਹੈ ਕਿ ਮੁਲਾਜ਼ਮ ਔਰ ਤੇ ਪੈਨਸ਼ਨਰ ਵੀ ਇਹ 'ਚ ਕਵਰ ਹੋਣਗੇ, ਫਿਰ ਉਹਦਾ ਕੀ ਮਤਲਬ ਰਹਿ ਗਿਆ? ਫਿਰ ਵਧਾਈ ਦਾ ਕੀ ਮਤਲਬ ਹੈ?
ਮੇਰੇ ਵਿਚਾਰ ਦੇ ਵਿੱਚ ਪੈਨਸ਼ਨ ਸਾਥੀਆਂ ਨੂੰ, ਮਤਲਬ ਮੁਲਾਜ਼ਮ ਸਾਥੀਆਂ ਨੂੰ, ਇਹ ਅਸੀਂ ਪਹਿਲੇ ਕਵਰਡ ਹੈ, ਇਹਦੇ ਵਿੱਚ ਬਹੁਤਾ ਖੁਸ਼ ਹੋਣ ਦੀ ਲੋੜ ਨਹੀਂ, ਕਿਉਂਕਿ ਅਸੀਂ ਤਾਂ ਉਹਨਾਂ ਨਾਲੋਂ ਜ਼ਿਆਦਾ ਮਤਲਬ ਸਾਡੇ 'ਤੇ ਰਿੰਬਰਸਮੈਂਟ ਹੋ ਜਾਂਦੀ ਹੈ, ਸਾਡੀ ਅਨਲਿਮਟਿਡ ਹੈ।
ਤੇ ਜਿਹੜੀ ਸਰਕਾਰ ਦੀ scheme ਹੈ ਉਹ 10 ਲੱਖ ਸੀਮਤ ਹੈ।
ਮਤਲਬ ਮੁਲਾਜ਼ਮਾਂ ਨੂੰ, ਪੈਨਸ਼ਨਰਾਂ ਨੂੰ ਉੱਧਰ ਨੂੰ ਦੌੜਨਾ ਨਹੀਂ ਚਾਹੀਦਾ, ਕਿਉਂਕਿ ਫਿਰ scheme ਉਹਨਾਂ ਨੂੰ ਫਿਰ ਇੱਕੋ ਹੀ ਮਿਲਣੀ ਹੈ, ਕਿਤੇ ਉਹ 10 ਲੱਖ 'ਚ ਨਾ ਕਵਰ ਹੋ ਕੇ ਰਹਿ ਜਾਣ।
ਹਾਂਜੀ, ਮੁਲਾਜ਼ਮ ਤੇ ਪੈਨਸ਼ਨ ਨੂੰ ਉਸ scheme ਵੱਲ ਦੇਖਣਾ ਨਹੀਂ ਚਾਹੀਦਾ, ਪਰ ਜਿਹੜੇ ਲੋਕ ਇਸ scheme ਤੋਂ ਵਾਂਝੇ ਹਨ ਉਹਨਾਂ ਨੂੰ ਐਜੂਕੇਟ ਕਰਕੇ ਇਹਦੇ ਨਾਲ ਜੋੜ ਜ਼ਰੂਰ ਦੇਣਾ ਚਾਹੀਦਾ ਤਾਂ ਕਿ ਉਹ ਵੀ ਆਪਣਾ ਫਾਇਦਾ ਲੈ ਸਕਣ।
ਸਰਾਓ ਸਾਹਿਬ, ਕਿਤੇ ਇਹ ਨਹੀਂ ਲੱਗਦਾ ਤੁਹਾਨੂੰ ਕਿ ਵੀ ਜੇ ਜਿਹੜੇ ਮੁਲਾਜ਼ਮ ਪੈਨਸ਼ਨਰ ਇਹ ਸਰਕਾਰ ਦੀ 10 ਲੱਖ ਦੀ scheme ਲੈ ਲੈਣਗੇ, ਇਹਦੇ ਫਾਰਮ ਵਗੈਰਾ ਭਰ ਦੇਣਗੇ, ਤਾਂ ਕਿਆ ਉਹਨਾਂ ਦੀ ਫਿਰ ਰੀਇੰਬਰਸਮੈਂਟ ਵੀ ਖਤਮ ਹੋ ਸਕਦੀ ਹੈ ਫਿਰ, ਜਿਹੜੀ ਰੀਇੰਬਰਸਮੈਂਟ scheme ਦਾ ਚੱਲਦਾ ਸੀਗਾ?
ਦੇਖੋ ਜੀ, ਬੇਨਤੀ ਹੈ ਸਰਕਾਰੀ ਮੁਲਾਜ਼ਮ, ਦੇਖੋ ਜੇ ਸਰਕਾਰ ਨੂੰ ਧੋਖਾ ਦੇਵੇਗਾ, ਚਾਹੇ ਸਰਕਾਰੀ ਮੁਲਾਜ਼ਮ ਹੈ ਚਾਹੇ ਪੈਨਸ਼ਨ ਸਾਥੀ ਹੈ, ਜੇ ਸਰਕਾਰ ਦੇ ਵੀ ਉਹ ਪੰਜਾਬ ਸਰਕਾਰ ਦੇ ਵੀ ਉਹ ਉਹਦੀ ਕੋਈ ਬਿੱਲ ਬਣਾ ਲੈਂਦਾ, ਉਹਦਾ ਰਿੰਬਰਸਮੈਂਟ ਵੀ ਲੈ ਲੇਗਾ ਤੇ ਉਹ ਆਪਣੇ ਆਪ ਧੋਖੇਬਾਜ਼ੀ ਫਸ ਜਾਏਗਾ ਤੇ ਉਹਦਾ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ ਤੇ ਉਹਦੀ ਰਿਕਵਰੀ ਵੀ ਪੈ ਸਕਦੀ ਹੈ। ਮੇਰਾ ਤਾਂ ਇਹ ਵਿਚਾਰ ਹੈ ਜੀ।
ਤੇ ਸਰਕਾਰ ਤੋਂ ਜਿਹੜੀ ਹੈ ਜੀ ਅੱਜ ਕੱਲ੍ਹ ਜਿਹੜਾ DA ਦਾ ਚੱਲ ਰਿਹਾ ਵੇ ਮੇਨ ਮੁੱਦਾ, ਤੇ ਸਰਕਾਰ ਉਧਰ ਕੋਈ ਧਿਆਨ ਨਹੀਂ ਦੇ ਰਹੀ, ਬਹੁਤ ਜਿਹੜਾ ਸੰਘਰਸ਼ ਵੀ ਹੋਏ, ਅਦਾਲਤਾਂ 'ਚ ਕੇਸ ਵੀ ਚੱਲ ਪਏ, ਤੇ ਤੁਹਾਨੂੰ ਕੀ ਲੱਗਦਾ ਸਰਕਾਰ ਨੂੰ DA ਕਿਉਂ ਨਹੀਂ ਦੇ ਰਹੀ ਹੈ, ਕਿਆ ਦਿੱਕਤ ਲੱਗ ਰਹੀ ਹੈ ਸਰਕਾਰ ਨੂੰ, ਔਰ DA ਕਿੰਨਾ ਕੁ ਹੁਣ ਤੱਕ ਹੋ ਚੁੱਕਿਆ?
ਦੇਖੋ ਜੀ, ਮੇਰੀ ਸਰਕਾਰ ਨੂੰ ਬੇਨਤੀ ਹੈ ਪੈਨਸ਼ਨ ਸਾਥੀਆਂ ਵੱਲੋਂ, ਅਸੀਂ ਮਤਲਬ ਜਦੋਂ ਦੀ ਇਹ ਸਰਕਾਰ ਆਈ ਹੈ ਸਾਨੂੰ ਬਹੁਤ ਵੱਡੀਆਂ ਉਮੀਦਾਂ ਸੀ ਮੁਲਾਜ਼ਮ ਤੇ ਪੈਨਸ਼ਨ ਸਾਥੀਆਂ ਨੂੰ, ਪਰ ਸਰਕਾਰ ਸਾਡੀ ਨਾ ਤਾਂ ਜਿਹੜੀ ਓਲਡ ਪੈਨਸ਼ਨ scheme ਹੈ ਜਿਹੜੀ ਨੋਟੀਫਾਈ ਕੀਤੀ ਹੋਈ ਹੈ, ਉਹਦੀਆਂ ਜੋ ਮਤਲਬ ਕੰਡੀਸ਼ਨ ਨੇ ਉਹ ਸਰਕਾਰ ਨੇ ਨੋਟੀਫਾਈ ਨਹੀਂ ਕੀਤੀਆਂ। ਤੇ ਸਾਡੀ ਸਰਕਾਰ ਨੂੰ ਬੇਨਤੀ ਹੈ ਵੀ ਹੁਣ ਜਿਹੜੀ ਇਹ ਓਲਡ ਪੈਨਸ਼ਨ scheme ਹੈ ਉਹਦੀਆਂ ਸਾਰੀਆਂ ਕੰਡੀਸ਼ਨਸ ਹੈ ਜੋ ਵੀ ਜਾਂ ਉਹਦੇ ਮਤਲਬ ਅੱਗੇ ਭਾਗ ਨੇ ਉਹ ਸਾਰੀਆਂ ਅਨਾਉਂਸਮੈਂਟ ਕਰ ਦੇਵੇ। ਤੇ ਜਿਹੜਾ ਸਾਡਾ DA ਰਹਿੰਦਾ ਪੰਜਾਬ ਦੇ ਮੁਲਾਜ਼ਮਾਂ ਦਾ, ਉਹ ਵੀ ਬਹੁਤ ਸਾਡਾ ਵੱਡਾ ਨੁਕਸਾਨ ਹੋ ਰਿਹਾ, ਕਿਉਂਕਿ ਜਿਹੜੇ ਅਸੀਂ ਸੈਂਟਰ ਦੇ ਮੁਲਾਜ਼ਮ ਹੈ, ਮੈਂ 58% DA ਲੈ ਰਿਹਾ ਇਸ ਸਮੇਂ, ਪਰ ਜਿਹੜੇ ਪੰਜਾਬ ਦੇ ਸਾਥੀ ਪੈਨਸ਼ਨ ਸਾਥੀ ਨੇ ਉਹ ਹੁਣ ਇਸ ਸਮੇਂ 42 ਲੈ ਰਹੇ ਨੇ, ਤੇ ਇਸ ਤਰ੍ਹਾਂ 16% ਜਿਹੜਾ DA Punjab ਦੇ ਪੈਨਸ਼ਨ ਸਾਥੀਆਂ ਨੂੰ, ਮੁਲਾਜ਼ਮ ਸਾਥੀਆਂ ਨੂੰ ਘੱਟ ਮਿਲ ਰਿਹਾ, ਜਿਹੜਾ ਕਿ ਸਾਨੂੰ ਲੱਖਾਂ ਰੁਪਏ ਦਾ ਮਤਲਬ ਪੰਜਾਬ ਦੇ ਸਾਥੀਆਂ ਨੂੰ ਪੈਨਸ਼ਨ ਨੂੰ ਬਹੁਤ ਵੱਡਾ ਘਾਟਾ ਪੈ ਰਿਹਾ। ਸੋ ਅਸੀਂ ਇਸ ਸੰਬੰਧ ਦੇ ਵਿੱਚ ਵੱਖ-ਵੱਖ ਕੋਰਟਾਂ ਦੇ ਵਿੱਚ ਜਥੇਬੰਦੀਆਂ ਜਿਹੜੀਆਂ ਉਹ ਕੇਸ ਵੀ ਲੜ ਚੁੱਕੀਆਂ ਨੇ ਤੇ ਸਾਡਾ ਜਿਹੜਾ ਮਤਲਬ ਉਹਦੇ ਵਿੱਚ ਸਾਨੂੰ ਕਾਫੀ ਕੁਝ ਹੋਇਆ ਵੀ, ਕੋਰਟ ਵੱਲੋਂ ਆਰਡਰ ਵੀ ਹੋਏ ਹੈ, ਪਰ ਜਿਹੜੀ ਸਰਕਾਰ ਹੈ ਉਹ ਟਸ ਤੇ ਮਸ ਨਹੀਂ ਹੋ ਰਹੀ। ਸੋ ਸਾਡੀ ਸਰਕਾਰ ਨੂੰ ਬੇਨਤੀ ਹੈ ਵੀ ਸਾਡਾ ਇੱਕ ਤਾਂ ਜਿਹੜਾ 2.5 ਇਹਨਾਂ ਦਾ ਮਲਟੀਪਲ ਰਹਿੰਦਾ ਛੇਵੇਂ ਪੇ ਕਮਿਸ਼ਨ ਦਾ, ਜਿਹੜਾ ਕਿ ਸਾਡਾ ਪੇ ਕਮਿਸ਼ਨ ਨੇ ਵੀ ਦਿੱਤਾ ਸੀ ਤੇ ਮੰਤਰੀ ਮੰਡਲ ਨੇ ਵੀ ਸਾਨੂੰ ਅਨਾਉਂਸ ਕਰ ਦਿੱਤਾ ਸੀਗਾ, ਤੇ ਉਹਦਾ ਅਸੀਂ ਕੇਸ ਵੀ ਮਤਲਬ ਸਾਡੀਆਂ ਵੱਖ-ਵੱਖ ਜਥੇਬੰਦੀਆਂ ਹਾਈ ਕੋਰਟ ਤੋਂ, ਮਾਨਯੋਗ ਹਾਈ ਕੋਰਟ ਤੋਂ ਜਿੱਤ ਚੁੱਕੀਆਂ ਨੇ। 119% DA ਨਾਲ ਵੀ ਅਸੀਂ ਜਿੱਤ ਚੁੱਕੇ ਹਾਂ, ਪਰ ਜਿਹੜੀ ਸਰਕਾਰ ਆ ਉਹ ਕਿਸੇ ਆਨੇ ਬਹਾਨੇ ਬਣਾ ਬਣਾ ਕੇ ਨਾ ਉਹ ਜਿਹੜੀ ਸਾਡੀ ਮਤਲਬ 119% DA ਦੇ ਨਾਲ ਵੀ ਸਾਡਾ ਵਾਧਾ ਜੋ ਪੈਨਸ਼ਨ ਵਿੱਚ ਹੋਣਾ ਜਾਂ ਸਾਡਾ 2.5 ਨਾਲ ਵਾਧਾ ਹੋਣਾ, ਉਹ ਸਰਕਾਰ ਵੱਖ-ਵੱਖ ਤਰੀਕੇ ਨਾਲ ਲਟਕਾਈ ਜਾ ਰਹੀ ਹੈ। ਸੋ ਅਸੀਂ ਸਰਕਾਰ ਨੂੰ ਬੜੇ ਸਤਿਕਾਰ ਸਹਿਤ ਬੇਨਤੀ ਕਰਦੇ ਹਾਂ ਵੀ ਸਾਨੂੰ ਬਹੁਤ, ਅਸੀਂ ਬੁਢਾਪੇ ਜਾ ਰਹੇ ਹਾਂ, ਸਾਡਾ ਜਿਹੜਾ ਆਪਣਾ ਸਿਹਤ ਸਹੂਲਤਾਂ ਦਾ ਬਹੁਤ ਵੱਡਾ ਸਾਡਾ ਮਤਲਬ ਸਾਨੂੰ ਖਰਚੇ ਬਹੁਤ ਵੱਡੇ ਵੱਡੇ ਪੈ ਰਹੇ ਨੇ ਤੇ ਸਰ ਮਹਿੰਗਾਈ ਦਾ ਜ਼ਮਾਨਾ ਹੈ।
ਸੋ ਇਸ ਕਰਕੇ ਸਾਨੂੰ ਛੇਤੀ ਤੋਂ ਛੇਤੀ ਜਿਹੜੇ DA ਦੀਆਂ ਕਿਸ਼ਤਾਂ ਦਿੱਤੀਆਂ ਜਾਣ ਔਰ ਜਿਹੜਾ ਸਾਡਾ 2.59 ਦਾ ਮਲਟੀਪਲਾਇਰ ਹੈ ਤੇ ਜਾਂ ਜਿਹੜੇ ਸਾਡੇ ਹੋਰ ਕੇਸ ਚੱਲ ਰਹੇ, ਉਹਨਾਂ ਦਾ ਜਲਦ ਤੋਂ ਜਲਦ ਨਿਪਟਾਰਾ ਕਰਕੇ ਸਾਨੂੰ ਉਹਦਾ ਛੇਤੀ ਤੋਂ ਛੇਤੀ ਲਾਭ ਦਿੱਤਾ ਜਾਵੇ।
ਤੇ ਜਿਹੜਾ ਤੁਸੀਂ DA ਦੀ ਗੱਲ ਕਰੀ ਹੈ ਜਾਂ ਦੂਜੀ punjab government ਦੇ ਨਾਲ, ਤੇ ਤੁਹਾਨੂੰ ਉਸ DA ਦੇ ਜਿਹੜੀ ਹੁਣ ਲਟਕਿਆ ਹੋਇਆ, ਉਸ DA ਨਾਲ ਚੰਡੀਗੜ੍ਹ ਦੇ ਮੁਲਾਜ਼ਮਾਂ ਨੂੰ ਵੀ ਕੋਈ ਫਰਕ ਪਏਗਾ?
ਦੇਖੋ ਜੀ, ਜਿਹੜੇ ਚੰਡੀਗੜ੍ਹ ਸਰਕਾਰ ਦੇ ਮੁਲਾਜ਼ਮ ਨੇ, ਅਸੀਂ ਤਾਂ ਕਵਰਡ ਹੈ। ਸਾਡਾ ਤਾਂ ਹੁਣ ਜੋ ਸੈਂਟਰ ਸਰਕਾਰ ਨੇ DA 58% announce ਕੀਤਾ ਹੈ, ਸਾਨੂੰ ਤਾਂ ਮਤਲਬ ਦਾ ਸਾਰਾ ਏਰੀਅਰ ਮਿਲ ਚੁੱਕਿਆ ਤੇ ਸਾਨੂੰ 58% DA ਨਾਲ ਅਸੀਂ ਆਪਣੀ ਪੈਨਸ਼ਨ ਲੈ ਰਹੇ ਹਾਂ। ਸਾਨੂੰ ਕੋਈ ਘਾਟਾ ਨਹੀਂ ਪੈ ਰਿਹਾ। ਪਰ ਅਸੀਂ ਜੋ ਸਾਡੇ ਤੇ ਨਾ ਜਿਹੜੇ ਅਸੀਂ 31 ਮਾਰਚ 2022 ਤੱਕ ਯੂਟੀ ਸਰਕਾਰ ਤੋਂ ਰਿਟਾਇਰ ਹੋਏ ਹਾਂ, ਸਾਡੇ ਤੇ ਉਹਦੇ ਪੰਜਾਬ ਦੇ ਪੇ ਸਕੇਲ ਹੀ ਲਾਗੂ ਨੇ। ਜਦੋਂ ਵੀ ਕੋਈ ਪੰਜਾਬ ਸਰਕਾਰ ਪੇ ਕਮਿਸ਼ਨ ਅਨਾਉਂਸ ਕਰਦੀ ਹੈ, ਸਾਡੇ ਕੋਲ ਛੇਵਾਂ ਪੇ ਕਮਿਸ਼ਨ ਚੱਲ ਰਿਹਾ, ਸਾਡੇ ਤੇ ਉਸ ਜਿਹੜਾ ਛੇਵਾਂ ਪੇ ਕਮਿਸ਼ਨ ਹੈ ਸਾਡੇ ਤੇ ਲਾਗੂ ਹੈ, ਉਹਦੇ ਮੁਤਾਬਕ ਹੀ ਸਾਨੂੰ ਉਹਦੇ ਬੈਨੀਫਿਟ ਮਿਲਦੇ ਨੇ। ਸੋ ਇਸ ਕਰਕੇ ਅਸੀਂ ਸਾਰੇ ਮੰਗ ਕਰਦੇ ਹਾਂ ਵੀ ਸਾਨੂੰ ਜਿਹੜਾ ਉਹ ਛੇਵੇਂ ਪੇ ਕਮਿਸ਼ਨ ਦੇ ਜਿਹੜੇ ਸਾਡੇ ਜੋ ਵੀ ਸਾਡੇ ਮਸਲੇ ਨੇ, ਉਹ ਛੇਤੀ ਛੇਤੀ ਉਹ ਸਾਨੂੰ ਦਿੱਤੇ ਜਾਣ। ਸਾਡੀਆਂ ਜੋ ਏਰੀਅਰ ਦੀਆਂ ਵੀ ਮਤਲਬ ਜਦ ਸਰਕਾਰ ਨੇ ਬਹੁਤ ਕਿਸ਼ਤਾਂ ਬਣਾ ਦਿੱਤੀਆਂ ਨੇ ਵੀ ਜਿਹੜਾ ਕਿ ਸਰਾਸਰ ਪੈਨਸ਼ਨ ਸਾਥੀ ਨਾਲ ਬਹੁਤ ਵੱਡਾ ਧੱਕਾ ਹੋ ਰਿਹਾ ਹੈ। ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਬਹੁਤ ਸਾਰੇ ਸਾਡੇ ਪੈਨਸ਼ਨ ਸਾਥੀ ਨੇ ਹਰ ਮਹੀਨੇ ਇਸ ਸੰਸਾਰ ਤੋਂ ਚਲੇ ਜਾਂਦੇ ਨੇ ਤੇ ਉਹ ਬਿਨਾਂ ਹੀ ਮਤਲਬ ਜਿਹੜੇ ਉਹਨਾਂ ਨੂੰ ਪੈਨਸ਼ਨ ਦੇ ਬੈਨੀਫਿਟ ਮਿਲਣੇ ਸੀ, ਉਹਨਾਂ ਬਿਨਾਂ ਤੋਂ ਲੈ ਕੇ ਮਤਲਬ ਉਹ ਆਪਣਾ ਜਿਹੜਾ ਰੋਗ ਆਪਣੇ ਪੇਟ ਵਿੱਚ ਲੈ ਕੇ ਚਲੇ ਜਾਂਦੇ ਨੇ। ਸੋ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਸਾਡੇ ਜਿੰਨੇ ਵੀ ਮਤਲਬ ਏਰੀਅਰਸ ਜਿੰਨੇ ਬਣਦੇ ਨਾ, ਪਿਛਲੇ ਸਮੇਂ ਵਿੱਚ ਕਿਸੇ ਵੀ ਸਰਕਾਰ ਨੇ ਜੋ ਏਰੀਅਰ ਦੇ ਟੁਕੜੇ ਨਹੀਂ ਕੀਤੇ ਹੈਗੇ। ਸੋ ਸਰਕਾਰ ਨੂੰ ਬੇਨਤੀ ਹੈ, ਜੋ ਅਸੀਂ ਉਹ ਆਰਡਰ ਕੀਤੇ, ਉਹਨਾਂ ਆਰਡਰਾਂ ਨੂੰ ਵਾਪਸ ਲੈ ਕੇ ਸਾਨੂੰ ਯਕਮੁਸ਼ਤ ਸਾਡਾ ਜਿਹੜਾ ਏਰੀਅਰ ਛੇਵੇਂ ਪੇ ਕਮਿਸ਼ਨ ਦਾ ਰਹਿੰਦਾ, ਸਾਨੂੰ ਯਕਮੁਸ਼ਤ ਦਿੱਤਾ ਜਾਵੇ।
ਸੋ ਇਹ ਸੀਗੇ ਸਰਦਾਰ ਜਗਦੀਸ਼ ਸਿੰਘ ਸਰਾਓ, ਜਿਨ੍ਹਾਂ ਨੇ ਦੱਸਿਆ ਕਿ ਪੰਜਾਬ ਸਰਕਾਰ ਜਿਹੜੀ ਹੈਲਥ ਡਿਪਾਰਟਮੈਂਟ ਕਿ ਪੰਜਾਬ ਸਰਕਾਰ ਜਿਹੜੀ ਸਿਹਤ ਬੀਮਾ ਯੋਜਨਾ ਹੁਣ ਲੈ ਕੇ ਆਈ ਹੈ ਕਿ ਉਹ ਸਰਕਾਰੀ ਮੁਲਾਜ਼ਮਾਂ ਔਰ ਪੈਨਸ਼ਨਰਾਂ ਦੇ ਉੱਤੇ ਕੋਈ ਬਹੁਤ ਵਧੀਆ ਪ੍ਰਭਾਵ ਨਹੀਂ ਪਾਏਗੀ, ਕਿਉਂਕਿ 10 ਲੱਖ ਰੁਪਏ ਦਾ ਜਿਹੜਾ ਪੈਕੇਜ ਹੈ ਉਹ ਬਹੁਤ ਘੱਟ ਰਹਿ ਜਾਏਗਾ, ਕਿਉਂਕਿ ਸਰਕਾਰੀ ਮੁਲਾਜ਼ਮ ਤੇ ਪੈਨਸ਼ਨਰ ਤਾਂ ਪਹਿਲਾਂ ਹੀ ਜਿਹੜਾ ਉਹਨਾਂ ਦਾ ਤਾਂ ਰੀਇੰਬਰਸਮੈਂਟ ਮਿਲਦੀ, ਉਹ ਭਾਵੇਂ 10 ਲੱਖ ਲੱਗ ਜੇ, ਭਾਵੇਂ 20 ਲੱਗ ਜੇ, ਭਾਵੇਂ 30 ਲੱਗ ਜੇ, ਭਾਵੇਂ 40 ਲੱਗ ਜੇ। ਸੋ ਆਉਣ ਵਾਲੇ ਜਿਹੜੇ ਟਾਈਮ ਦੇ ਵਿੱਚ ਜੇਕਰ ਸਰਕਾਰ ਮੁਲਾਜ਼ਮਾਂ ਦੇ ਉੱਤੇ ਕੋਈ ਇਹ scheme ਧੱਕੇ ਨਾਲ ਲਾਗੂ ਕਰਦੀ ਹੈ ਜਾਂ ਜਿਹੜੇ ਮੁਲਾਜ਼ਮ ਇਸ scheme ਦੇ ਵਿੱਚ ਕਵਰਡ ਹੋ ਜਾਣਗੇ, ਤਾਂ ਫਿਰ ਕਿਤੇ ਨਾ ਕਿਤੇ ਉਹਨਾਂ ਨੂੰ ਆਪਣੇ ਰੀਇੰਬਰਸਮੈਂਟ ਤੋਂ ਵੀ ਹੱਥ ਧੋਣੇ ਪੈ ਸਕਦੇ ਆ। ਇਹੀ ਮਤਲਬ ਜਿਹੜਾ ਇਹਨਾਂ ਦਾ ਕਹਿਣਾ ਸੀਗਾ, ਸਰਾਓ ਸਾਹਿਬ ਨੇ ਦੱਸਿਆ ਕਿ ਰੀਇੰਬਰਸਮੈਂਟ ਕਿਤੇ ਨਾ ਹੋਵੇ, ਕਿਉਂਕਿ ਕੋਈ ਵੀ ਮੁਲਾਜ਼ਮ, ਕੋਈ ਵੀ ਪੈਨਸ਼ਨਰ ਕਿਸੇ ਵੀ ਸਰਕਾਰ ਦੀਆਂ ਦੋ ਸਕੀਮਾਂ ਦਾ ਇਕੱਠਾ ਲਾਭ ਨਹੀਂ ਲੈ ਸਕਦਾ। ਜੇ ਉਹ 10 ਲੱਖ ਦੀ scheme 'ਚ ਆ ਜਾਂਦਾ ਤਾਂ ਫਿਰ ਉਹ ਰੀਇੰਬਰਸਮੈਂਟ ਤੋਂ ਵਾਂਝਾ ਰਹਿ ਜਾਏਗਾ। ਰੀਇੰਬਰਸਮੈਂਟ ਜੇ ਲੈਂਦਾ ਤਾਂ ਫਿਰ ਉਹਨੂੰ 10 ਲੱਖ ਵਾਲੀ scheme ਜਿਹੜੀ ਉਹ ਨਹੀਂ ਲੈਣੀ ਚਾਹੀਦੀ। ਸੋ ਤੁਸੀਂ ਜੁੜੇ ਰਹੋ Punjab Explore ਦੇ ਨਾਲ, ਤੁਹਾਨੂੰ ਮੁਲਾਜ਼ਮ ਤੇ ਪੈਨਸ਼ਨਰ ਦੀਆਂ ਮੰਗਾਂ ਦੇ ਬਾਰੇ ਐਸੇ ਤਰ੍ਹਾਂ ਹੀ ਜਿਹੜਾ ਹੋਰ ਅੱਗੇ ਨੂੰ ਵੀ ਜਾਗਰੂਕ ਕਰਦੇ ਰਵਾਂਗੇ। ਧੰਨਵਾਦ, ਸਤਿ ਸ੍ਰੀ ਅਕਾਲ।